ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਕਣਕ ਦੀ ਫਸਲ ਦੇ ਵਿੱਚ ਗੁੱਲੀ ਡੰਡਾ ਜਾਂ ਹੋਰ ਘਾਹ ਵਾਲੇ ਨਦੀਨ ਜਿਹੜੇ ਹੈਗੇ ਆ, ਉਹਨਾਂ ਦੀ ਰੋਕਥਾਮ, ਕਿਉਂਕਿ ਜਿਹੜੀ ਵੱਖ-ਵੱਖ ਆਪਾਂ ਜਾਣਕਾਰੀ ਕੋਸ਼ਿਸ਼ ਕਰਾਂਗੇ ਸਾਂਝੀ ਕਰਨ ਦੀ ਕਿ ਪਹਿਲੇ ਪਾਣੀ ਤਕਰੀਬਨ ਕਣਕ ਦੀ ਫਸਲ 'ਚ ਲੱਗ ਗਏ ਆ। ਕਾਫੀ ਕਿਸਾਨ ਵੀਰਾਂ ਨੇ ਬਿਜਾਈ ਕਰਨ ਸਾਰ ਜਿਹੜੀ ਸਪਰੇਅ ਕੀਤੀ, ਉਹਦੇ ਵਿੱਚ ਵੱਖ-ਵੱਖ ਟੈਕਨੀਕਲ ਆਉਂਦੇ ਆ, ਪੈਂਡੀਮੈਥਲਿਨ ਆਉਂਦਾ, ਇਸ ਤੋਂ ਇਲਾਵਾ ਪਾਇਰੋਕਸਾਸਲਫੋਨ ਆਉਂਦਾ ਜਾਂ ਪੈਂਡੀਮੈਥਲਿਨ ਪਲੱਸ ਮੈਟਰੀਬਿਊਜ਼ਨ ਆਉਂਦੇ, ਵੱਖ-ਵੱਖ ਬ੍ਰੈਂਡ ਨੇਮ 'ਤੇ ਦਵਾਈਆਂ ਆਉਂਦੀਆਂ। ਚਲੋ ਉਦੋਂ ਬਾਅਦ ਫਿਰ ਪਹਿਲੇ ਪਾਣੀ ਤੋਂ ਪਹਿਲਾਂ, ਨਦੀਨ ਉੱਗਣ ਤੋਂ ਬਾਅਦ ਅਤੇ ਪਹਿਲੇ ਪਾਣੀ ਤੋਂ ਪਹਿਲਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਈਸੋਪਰੋਟੀਰੋਨ ਜਾਂ ਜਿਹੜਾ ਸਲਫੋਸਲਫਿਰੋਨ ਟੈਕਨੀਕਲ ਇਹ ਕਰ ਸਕਦੇ ਹਾਂ। ਹੁਣ ਤਕਰੀਬਨ ਕਿਸਾਨ ਵੀਰਾਂ ਦੇ ਜਿੱਥੇ ਜਿਹੜਾ ਪਾਣੀ ਲੱਗ ਗਿਆ, ਉਦੋਂ ਬਾਅਦ ਜਿੱਥੇ ਇਹਨਾਂ ਕਿਸਾਨ ਵੀਰਾਂ ਨੇ ਇਹ ਜਿਹੜੇ ਹੈਗੇ ਨਦੀਨ ਬਿਜਾਈ ਟਾਈਮ ਜਾਂ ਪਾਣੀ ਤੋਂ ਪਹਿਲਾਂ ਨਹੀਂ ਸਪਰੇਅ ਕੀਤੀ ਜਾਂ ਰੋਕਥਾਮ ਕੀਤੀ, ਤਾਂ ਪਾਣੀ ਤੋਂ ਬਾਅਦ ਜਿਹੜੇ ਨਦੀਨ ਖਾਸ ਤੌਰ 'ਤੇ ਗੁੱਲੀ ਡੰਡਾ ਉੱਗ ਪੈਂਦਾ, ਤਾਂ ਉਹਦੇ ਵਿੱਚ ਆਪਾਂ ਟੈਕਨੀਕਲ ਕਿਹੜਾ ਵਰਤ ਸਕਦੇ? ਕਿਉਂਕਿ ਗੁੱਲੀ ਡੰਡਾ ਜਿਹੜਾ ਹਰ ਸਾਲ ਬੜਾ ਮਲਟੀਪਲਾਈ ਹੋ ਰਿਹਾ, ਕਾਫੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਹਰ ਸਾਲ ਜਿਹੜੀ ਬੀਜ ਵੀ ਜਿਹੜਾ ਖੇਤ ਦੇ ਵਿੱਚ, ਕਿਉਂਕਿ ਬੀਜ ਬਣ ਕੇ ਆਪਣੇ ਤੋਂ ਪ੍ਰੋਪਰ ਸਾਰਾ ਜਿਹੜਾ ਖੇਤ 'ਚੋਂ ਕੱਢਿਆ ਨਹੀਂ ਜਾਂਦਾ, ਉਹਦਾ ਬੀਜ ਵੀ ਬਣ ਜਾਂਦਾ ਅਤੇ ਉਹ ਖੇਤ ਦੇ ਵਿੱਚ ਹੀ ਸੀਡ ਬੈਂਕ ਬਣ ਰਿਹਾ। ਤਾਂ ਗੁੱਲੀ ਡੰਡੇ ਦਾ ਜਿਹੜਾ ਸਹੀ ਟਾਈਮ ਆ ਕਿਸਾਨ ਵੀਰੋ, ਕਿਉਂਕਿ ਜੇ ਸਹੀ ਟਾਈਮ 'ਤੇ ਆਪਾਂ ਕੰਟਰੋਲ ਕਰਾਂਗੇ ਤਾਂ ਕਣਕ ਦੇ ਝਾੜ 'ਤੇ ਅਸਰ ਪਾਏ ਬਿਨਾਂ ਆਪਾਂ ਇਸ ਨੂੰ ਜਿਹੜਾ ਹੈਗਾ ਨਦੀਨ ਨੂੰ ਰੋਕਥਾਮ ਕਰ ਸਕਦੇ ਹਾਂ। ਪਰ ਜੇ ਆਪਾਂ ਸਮੇਂ ਸਿਰ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਨਹੀਂ ਰਹਿੰਦੇ ਤਾਂ ਕਣਕ ਦੇ ਝਾੜ 'ਤੇ ਵੀ ਅਸਰ ਪੈਂਦਾ, ਆਪਣਾ ਖਰਚਾ ਵੀ ਵੱਧ ਜਾਂਦਾ। ਅਤੇ ਕਈ ਵਾਰ ਤਾਂ ਇਹ ਹੁੰਦਾ ਕਿ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਹੁੰਦੇ, ਕਣਕ ਜਿਹੜੀ ਨਿਸਾਰੇ ਵੱਲ ਨੂੰ ਜਾ ਰਹੀ ਹੁੰਦੀ, ਗੋਭ 'ਚ ਹੁੰਦੀ ਹੈ, ਤਾਂ ਉਦੋਂ ਵੀ ਜਿਹੜਾ ਗੁੱਲੀ ਡੰਡਾ ਕਾਫੀ ਹੁੰਦਾ ਅਤੇ ਆਪਾਂ ਨੂੰ ਉਦੋਂ ਕਈ ਕਿਸਾਨ ਵੀਰ ਸਪਰੇਅ ਕਰਨ ਦੇ, ਹਾਲਾਂਕਿ ਉਦੋਂ ਫਾਇਦਾ ਕੋਈ ਨਹੀਂ ਹੁੰਦਾ, ਫਸਲ ਦਾ ਨੁਕਸਾਨ ਹੁੰਦਾ ਜਾਂ ਪੈਸੇ ਦਾ ਨੁਕਸਾਨ ਹੁੰਦਾ। ਇਸ ਕਰਕੇ ਜਿਹੜਾ ਸਹੀ ਸਮਾਂ ਹੁੰਦਾ ਤਕਰੀਬਨ ਪਹਿਲਾ ਪਾਣੀ ਲਾਉਣ ਤੋਂ ਬਾਅਦ 30 ਦਿਨ 'ਤੇ, 35 ਦਿਨ 'ਤੇ, 38 ਦਿਨ 'ਤੇ ਜਾ ਕੇ ਆਪਾਂ ਜਿਹੜੀ ਸਪਰੇਅ ਕਰਨੀ ਆ। 150 ਲੀਟਰ ਪਾਣੀ ਆਪਾਂ ਲਾਉਣਾ ਹੁੰਦਾ। ਕੱਟ ਵਾਲੀ, ਟੱਕ ਵਾਲੀ, ਫਲੈਟ ਫੈਨ ਜਾਂ ਫਲੱਡ ਜੈਟ ਜਿਹੜੀ ਨੋਜ਼ਲ ਵਰਤਣੀ ਹੁੰਦੀ, ਆਮ ਜਿਹੜੀ ਕੋਨ ਟਾਈਪ ਨੋਜ਼ਲ ਆ, ਗੋਲ ਨੋਜ਼ਲ ਆ, ਉਹ ਆਪਾਂ ਨਹੀਂ ਵਰਤਣੀ ਹੁੰਦੀ। ਇਹ ਇੱਕ ਖਾਸ ਸਾਵਧਾਨੀਆਂ, ਸਾਫ਼ ਦਿਨ 'ਚ ਆਪਾਂ ਸਪਰੇਅ ਕਰਨੀ ਹੈ। ਮੈਂ ਵੱਖਰੀ ਵੀਡੀਓ ਪਾ ਚੁੱਕਿਆ, ਕਿਰਪਾ ਕਰਕੇ ਜਿਹੜੇ ਨਾਲ ਜਿਹੜੇ ਕਿਸਾਨ ਵੀਰ ਜੁੜੇ ਹੋਏ ਉਹਨਾਂ ਨੂੰ ਪਤਾ। ਅਤੇ ਜਿਹੜੇ ਟੈਕਨੀਕਲ ਆ ਉਹ ਅਦਲ ਬਦਲ ਕੇ ਕਰਨੇ ਹੁੰਦੇ। ਜੇ ਹਰ ਸਾਲ ਫਰਜ਼ ਕਰ ਲਓ ਹੁਣ ਜਿਵੇਂ ਆਪਾਂ ਆਈਸੋਪਰੋਟਰੋਨ ਛੱਡੇ ਨੂੰ ਬਹੁਤ ਚਿਰ ਹੋ ਗਿਆ, ਜਿੱਥੇ ਆਪਾਂ ਹੁਣ ਸਪਰੇਅ ਕਰਾਂਗੇ ਨਾ, ਜਿੱਥੇ ਆਪਾਂ ਬਹੁਤ ਸਾਲਾਂ ਤੋਂ ਨਹੀਂ ਵਰਤੀ ਗਈ, ਆਈਸੋਪਰੋਟਰੋਨ ਵੀ ਜੇ ਆਪਾਂ ਵਰਤਾਂਗੇ ਅੱਧਾ ਕਿੱਲੋ, 500 ਗ੍ਰਾਮ, ਤਾਂ ਆਪਾਂ ਨੂੰ ਬਹੁਤ ਵਧੀਆ ਕੰਟਰੋਲ ਇਹ ਦੇ ਜੂਗੀ ਗੁੱਲੀ ਡੰਡਾ ਜਾਂ ਜੰਗਲੀ ਜਮੀ ਵਗੈਰਾ ਜਿਹੜੇ ਘਾਹ ਵਾਲੇ ਨਦੀਨ ਖਾਸ ਤੌਰ 'ਤੇ। ਇਹ ਤੋਂ ਇਲਾਵਾ ਕਲੋਡੀਨੋਫੋਪ ਆ, ਇਹ ਜਿਹੜਾ ਟੈਕਨੀਕਲ ਆ ਕਾਫੀ ਇਹਨੇ ਪਹਿਲਾਂ ਆਪਾਂ ਨੂੰ ਰਿਜ਼ਲਟ ਦਿੰਦਾ ਰਿਹਾ, ਹੁਣ ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਨੂੰ ਰਿਜ਼ਲਟ ਮਿਲ ਜਾਂਦਾ। ਕਲੋਡੀਨੋਫੋਪ ਅਤੇ ਨਾਲ ਸਲਫੋਸਲਫਿਰੋਨ ਦਾ ਜਿਹੜਾ ਹੈਗਾ ਕੰਬੀਨੇਸ਼ਨ ਪਾਉਂਦੇ ਆ, ਉਹਦਾ ਵੀ ਰਿਜ਼ਲਟ ਮਿਲ ਜਾਂਦਾ। ਕਈ ਜਗ੍ਹਾ 'ਤੇ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਕਲੋਡੀਨੋਫੋਪ ਜਿਹੜਾ 160 ਗ੍ਰਾਮ, ਤੁਹਾਨੂੰ ਪਤਾ ਕਿ ਟੋਪਿਕ ਆਪਾਂ 160 ਗ੍ਰਾਮ ਜਿਹੜੀ ਹੈਗੀ ਵਰਤਦੇ, ਵੱਖ-ਵੱਖ ਬ੍ਰੈਂਡ ਨੇਮ 'ਤੇ ਇਹ ਆਉਂਦੀ ਹੈ।
ਇਹ ਤੋਂ ਇਲਾਵਾ ਪਨੋਕਸਾਡਿਨ ਟੈਕਨੀਕਲ ਆ ਜਿਹੜਾ ਐਕਸੀਅਲ 5% EC ਹੈ, 400 ml ਪ੍ਰਤੀ ਏਕੜ। ਇਹ ਜਿਹੜੀ ਇੱਕ ਇਸ ਤਰ੍ਹਾਂ ਦਾ ਨਦੀਨਨਾਸ਼ਕ ਹੈ ਜਿਹੜੀ ਕਣਕ ਨੂੰ ਬਿਲਕੁਲ ਕਿਸੇ ਕਿਸਮ ਦਾ, ਕਿਉਂਕਿ ਆਮ ਤੌਰ 'ਤੇ ਜਿਹੜੇ ਨਦੀਨਨਾਸ਼ਕ ਸਟਰੋਂਗ ਹੁੰਦੇ ਨਾ, ਕਣਕ 'ਤੇ ਕਾਫੀ ਧੱਕਾ ਮਾਰਦੇ ਆ, ਹਾਲਾਂਕਿ ਉਹ 'ਤੇ ਕੋਈ ਬਹੁਤਾ ਨੁਕਸਾਨ ਵਾਲੀ ਗੱਲ ਨਹੀਂ ਹੁੰਦੀ। ਇਹਦੇ ਬਾਰੇ ਵੱਖਰੀ ਵੀਡੀਓ ਪਾ ਦਾਂਗੇ ਕਿ ਕਦੋਂ ਆਪਾਂ ਨਦੀਨਨਾਸ਼ਕ ਕਰੀਏ ਤਾਂ ਆਪਾਂ ਨੂੰ ਕਣਕ ਨੂੰ ਫਾਇਦਾ ਵੀ ਹੁੰਦਾ ਧੱਕਾ ਲੱਗੇ ਦਾ, ਪਰ ਇਹ ਕਈ ਸਟੇਜ ਇਹੋ ਜਿਹੀ ਹੁੰਦੀ ਕਿ ਕਣਕ ਨੂੰ ਨੁਕਸਾਨ ਹੁੰਦਾ। ਤਾਂ ਇਹ ਇੱਕ ਇਸ ਤਰ੍ਹਾਂ ਦਾ ਸੇਫ ਟੈਕਨੀਕਲ ਆ ਜਿਹੜਾ 400 ml ਪ੍ਰਤੀ ਏਕੜ ਦੇ ਹਿਸਾਬ ਨਾਲ ਪਨੋਕਸਾਡਿਨ ਆਪਾਂ ਵਰਤ ਸਕਦੇ ਹਾਂ। ਇੱਕ ਫਨੋਕਸਾਪ੍ਰੋਪ ਪੀ ਇਥਾਈਲ ਹੈ, ਇਹਨੂੰ ਕਿਸਾਨ ਵੀਰ ਘੱਟ ਵਰਤਦੇ, ਜਿਹੜੇ ਵਰਤਦੇ ਹੋਏ ਤਾਂ ਥੱਲੇ ਕਿਰਪਾ ਕਰਕੇ ਕਮੈਂਟ ਕਰਕੇ ਦੱਸਿਆ ਜੇ। ਇਹ ਆਉਂਦੀ ਹੁੰਦੀ ਸੀ ਪਹਿਲਾਂ ਪਿਊਮਾ ਪਾਵਰ 10% EC ਦੇ ਨਾਂ 'ਤੇ, 400 ml ਪ੍ਰਤੀ ਏਕੜ ਦੀ ਡੋਜ਼ ਹੈ। ਬਾਈ ਨੇਮ ਇਹ ਮੇਰਾ ਖਿਆਲ ਹੁਣ ਜਿਹੜੀ ਹੈਗੀ ਆ ਬਹੁਤ ਘੱਟ ਮਿਲਦੀ ਜਾਂ ਇਹਦੀ ਅਵੇਲੇਬਿਲਟੀ ਹੈ ਨਹੀਂ ਗੀ ਪਿਊਮਾ ਪਾਵਰ ਦੇ ਨਾਂ 'ਤੇ, ਪਰ ਹੋਰ ਬ੍ਰੈਂਡ ਨੇਮ 'ਤੇ ਹੋਰ ਜਿਹੜੇ ਕੰਪਨੀ ਵੱਲੋਂ ਇਹ ਜਿਹੜੇ ਵੱਖ-ਵੱਖ ਟੈਕਨੀਕਲ ਇਹ ਆ ਰਹੇ ਆ, 6.7% ਦੀ ਫਾਰਮੂਲੇਸ਼ਨ 'ਚ ਵੀ ਆ ਰਿਹਾ, 9.3% ਦੀ ਫਾਰਮੂਲੇਸ਼ਨ 'ਚ ਵੀ ਆ ਰਿਹਾ, 10% ਦੀ ਫਾਰਮੂਲੇਸ਼ਨ 'ਚ ਵੀ ਆ ਰਿਹਾ EC। ਝੋਨੇ ਦੇ ਵਿੱਚ, ਮੂੰਗਫਲੀ ਦੇ ਵਿੱਚ, ਸੋਇਆਬੀਨ 'ਚ, ਪਿਆਜ਼ਾਂ ਦੇ ਵਿੱਚ, ਕਾਫੀ ਹੋਰ ਫਸਲਾਂ ਦੇ ਵਿੱਚ ਵੀ ਇਹ ਬੜਾ ਵਧੀਆ ਜਿਹੜਾ ਹੈਗਾ ਰਿਜ਼ਲਟ ਦਿੰਦਾ। ਉਹਦੇ ਨਾਲ ਨਾਲ ਜਿਹੜਾ ਹੈਗਾ ਕਣਕ ਦੇ ਵਾਸਤੇ 10% EC ਜਿਹੜੀ ਫਾਰਮੂਲੇਸ਼ਨ ਹੈ ਨਾ, ਜੇ ਤੁਸੀਂ ਇਹ ਵਰਤੋਂ, ਜੇ ਤੁਸੀਂ ਕਦੇ ਨਹੀਂ ਵਰਤੀ ਤਾਂ ਇਹ ਵਰਤ ਕੇ ਜ਼ਰੂਰ ਦੱਸੋ। ਫਨੋਕਸਾਪ੍ਰੋਪ ਪੀ ਇਥਾਈਲ 10% EC 400 ml ਪ੍ਰਤੀ ਏਕੜ, ਇਹ ਬੜਾ ਸੋਹਣਾ ਜਿਹੜਾ ਰਿਜ਼ਲਟ ਮਿਲਦਾ। ਪਰ ਆਪਾਂ ਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿਸਾਨ ਵੀਰੋ ਕਿ ਜਿਹੜਾ ਨਦੀਨ ਆ ਨਾ, ਉਹ ਜਦੋਂ 4 ਤੋਂ 5 ਪੱਤੇ ਹੱਦ ਆ, ਇੱਦੂ ਜਦੋਂ ਵੱਡਾ ਹੋ ਜਾਂਦਾ ਫਿਰ ਆਪਾਂ ਨੂੰ ਕੰਟਰੋਲ ਕਰਨਾ ਜਿਹੜਾ ਹੈਗਾ ਬੜਾ ਮੁਸ਼ਕਲ ਹੋ ਜਾਂਦਾ। ਸੋ ਹੁਣ ਜਿਹੜੇ ਹੈਗੇ ਇਸ ਵਾਰ ਜਿਹੜਾ ਮੌਸਮ ਦੇ ਵਿੱਚ ਵੀ ਤੁਹਾਨੂੰ ਪਤਾ ਕਿ ਜਿਵੇਂ ਅੱਗੇ ਕਈ ਵਾਰ ਦਿਨ ਲੱਗਣੋਂ ਘੱਟ ਜਾਂਦੇ ਆ, ਜਦੋਂ ਆਪਾਂ ਨੂੰ ਕਣਕ ਨੂੰ ਪਹਿਲੇ ਪਾਣੀ ਲੱਗ ਜਾਂਦੇ, ਉਦੋਂ ਬਾਅਦ ਧੁੰਦਾਂ ਸ਼ੁਰੂ ਹੋ ਜਾਂਦੀਆਂ ਨੇ। ਅਜੇ ਤੱਕ ਜਿਹੜੇ ਹੈਗੇ ਆ ਦਿਨ ਸਾਫ਼ ਨੇ ਅਤੇ ਅਜੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕੋਈ ਧੁੰਦ ਦੇ ਵੀ ਕੋਈ ਆਸਾਰ ਨਹੀਂ ਗੇ, ਮੌਸਮ ਸਾਫ਼ ਹੈ। ਜਿੱਥੇ ਤੁਹਾਡਾ ਪਹਿਲਾ ਪਾਣੀ ਲੱਗ ਗਿਆ, ਉਦੋਂ ਬਾਅਦ ਪਹਿਰ ਤਰਾ ਹੋ ਗਿਆ, ਉਹਦੇ ਵਿੱਚ ਵੀ ਇਹ ਹੁੰਦਾ ਕਿ ਬਹੁਤ ਨਾ ਜ਼ਮੀਨ ਬਹੁਤੀ ਗਿੱਲੀ ਹੋਵੇ ਨਾ ਖੁਸ਼ਕ ਹੋਵੇ, ਤਾਂ ਉਹਦੇ ਵਿੱਚ ਆਪਾਂ ਜਿਹੜੀ ਸਪਰੇਅ ਇਹ ਫਨੋਕਸਾਪ੍ਰੋਪ ਪੀ ਇਥਾਈਲ 400 ml ਵਰਤ ਸਕਦੇ। ਇਹ ਤੋਂ ਇਲਾਵਾ ਜਿਹੜੇ ਚੌੜੀ ਪੱਤੀ ਵਾਲੇ ਨਦੀਨ ਪਲੱਸ ਗੁੱਲੀ ਡੰਡਾ ਜਿੱਥੇ, ਉਹਦੇ ਵਿੱਚ ਹੋਰ ਜਿਹੜੇ ਹੈਗੇ ਵੱਖ-ਵੱਖ ਤਰ੍ਹਾਂ ਦੇ ਟੈਕਨੀਕਲ ਆ, ਜਿਵੇਂ ਉਹਦੇ ਵਿੱਚ ਆਪਾਂ ਐਟਲਾਂਟਸ ਦੀ ਵਰਤੋਂ ਕਰ ਲੈਂਦੇ ਹਾਂ, ਕੋਡ ਪਲੱਸ ਹੈ, ਸ਼ਗਨ ਹੈ, ACM 9 ਹੈ, ਟੋਟਲ ਹੈ। ਉਹਦੇ ਬਾਰੇ ਆਪਾਂ ਵੱਖਰੀ ਵੀਡੀਓ 'ਚ ਮੈਂ ਕੋਸ਼ਿਸ਼ ਕਰੂੰਗਾ, ਕਿਉਂਕਿ ਜਿਹੜੀ ਵੀਡੀਓ ਫਿਰ ਲੰਬੀ ਹੋ ਜਾਂਦੀ, ਉਹਦੇ ਵਿੱਚ ਫਾਰਮੂਲੇਸ਼ਨ ਬਾਰੇ ਵੀ ਆਪਾਂ ਗੱਲ ਕਰਨੀ ਹੁੰਦੀ ਅਤੇ ਜਿਹੜੀਆਂ ਖਾਸ ਤੌਰ 'ਤੇ ਸਾਵਧਾਨੀਆਂ ਹੁੰਦੀਆਂ ਜਾਂ ਆਪਾਂ ਕਿਹੜੀ ਵਰਾਇਟੀ ਦੇ ਵਿੱਚ ਨਹੀਂ ਕਰ ਸਕਦੇ, ਕਿੱਥੇ ਆਪਾਂ ਜਿਹੜੀ ਹੈਗੀ ਹੈ ਇਹਨੂੰ ਆਪਣਾ ਮਿਕਸ ਕਰਕੇ ਜਿਹੜੀਆਂ ਕਿਹੜੀਆਂ ਕਿਹੜੀਆਂ ਫਸਲਾਂ ਬੀਜੀਆਂ ਉੱਥੇ ਨਹੀਂ ਕਰ ਸਕਦੇ, ਇਹਦੇ ਬਾਰੇ ਵੱਖਰੀ ਵੀਡੀਓ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।